ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਤੁਸੀਂ ਸਾਰੇ? ਹੋਪਸ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਵੋਗੇ। ਆਪਾਂ ਹੋ ਚੁੱਕੇ ਹਾਂ ਫ੍ਰੀ ਸਾਰੇ ਕੰਮ ਕਰਕੇ, ਕਿਉਂਕਿ ਮੈਂ ਛੇ ਵਜੇ ਉੱਠਦੀ ਹਾਂ ਤੇ ਛੇ ਵਜੇ ਬਸ ਫਿਰ ਮੈਂ ਸਟਾਰਟ ਹੋ ਜਾਂਦੀ ਹਾਂ, ਫਿਰ ਮੈਂ ਸਾਰਾ ਕੰਮ ਨਿਬੇੜ ਕੇ ਹੀ ਹਟਦੀ ਹੈਗੀ। ਛੇ ਤੋਂ ਸਵਾ ਸੱਤ, ਸਾਢੇ ਸੱਤ ਵਜੇ ਤੱਕ ਆਲਮੋਸਟ ਮੇਰਾ ਸਾਰਾ ਕੰਮ ਹੋ ਜਾਂਦਾ। ਕੋਈ ਇੱਕ ਅੱਧਾ ਕੰਮ ਰਹਿ ਜਾਂਦਾ, ਉਹ ਗੱਲ ਵੱਖਰੀ ਆ। ਤੇ ਹਾਂ, ਸਪੈਸ਼ਲੀ ਰੂਮ ਰਹਿ ਜਾਂਦਾ ਗਾ ਸਾਫ਼ ਸਫਾਈ ਕਰਨੀ, because ਦੋਨੇ ਨਵਾਬ ਨੇ ਜਿਹੜੇ ਆਰਾਮ ਦੇ ਨਾਲ ਸੁੱਤੇ ਪਏ ਹੁੰਦੇ ਨੇ, ਉਹਨਾਂ ਨੂੰ ਮੈਂ ਹੀ ਉਠਾਉਂਦੀ ਹੈਗੀ ਆ ਕੇ। ਕਈ ਵਾਰ ਹੁਨਰ ਆਪਣੇ ਆਪ ਉੱਠ ਖੜਦਾ ਗਾ ਤੇ ਕਈ ਵਾਰ ਜਦੋਂ ਮੈਂ ਇਹਨਾਂ ਨੂੰ ਉਠਾਉਣ ਆਉਣੀ ਆ, ਚਾਹ ਵਗੈਰਾ ਦੇਣ ਆਉਣੀ ਆ, ਉਦੋਂ ਆਵਾਜ਼ ਸੁਣ ਕੇ ਉੱਠ ਖੜਦਾ ਗਾ। ਤੇ ਅੱਜ ਹੈਗੀ ਇੱਕ ਬਹੁਤ ਹੀ ਵੱਡੀ ਖੁਸ਼ਖਬਰੀ। ਖੁਸ਼ਖਬਰੀ ਇਹ ਆ ਕਿ ਸਾਉਣ ਦੇ ਮਹੀਨੇ ਚੜ੍ਹੇ ਨੂੰ ਅੱਧ ਹੋ ਗਿਆ ਤੇ ਮੀਂਹ ਅੱਜ ਪਿਆ ਗਾ। ਮਤਲਬ ਯਾਰ ਕੀ ਆ ਕੁਦਰਤ, ਠੀਕ ਹੈ ਬੰਦਿਆਂ ਤੋਂ ਗਲਤੀਆਂ ਹੋਈਆਂ ਨੇ, ਪਰ ਇੰਨਾ ਵੀ ਨਾ ਤੜਫਾ, ਹਨਾ। ਮਤਲਬ ਯਾਰ ਅੱਜ ਮੀਂਹ ਪਿਆ ਗਾ ਤੇ ਰਾਤ ਮੀਂਹ ਪਿਆ, ਮਤਲਬ ਕਿ ਹੁਣ ਤਾਂ ਨਹੀਂ ਹੈਗਾ, ਪਰ ਹੁਣ ਮੌਸਮ ਇੰਨਾ ਸੋਹਣਾ ਹੋਇਆ ਪਿਆ, ਇੰਨੀ ਸੋਹਣੀ ਹਵਾ ਚੱਲ ਰਹੀ ਹੈਗੀ, ਜਾਨਵਰਾਂ ਨੂੰ, ਪਸ਼ੂਆਂ ਨੂੰ, ਇਨਸਾਨਾਂ ਨੂੰ, ਸਾਰਿਆਂ ਨੂੰ ਰਾਹਤ ਮਿਲ ਗਈ। ਬਾਹਰ ਜਿੰਨੇ ਵੀ ਸਾਡੇ ਗਲੀ ਵਾਲੇ ਡੋਗੀ ਨੇ, ਸਾਡੇ ਆਪਦੇ ਡੋਗੀ ਨੇ, ਸਾਰੇ ਗਲੀ 'ਚ ਨਿਕਲ ਕੇ ਨਾ ਮੌਜ ਮਸਤੀ ਕਰ ਰਹੇ ਨੇ ਹੁਣ ਵੀ, ਮਤਲਬ ਇੰਨਾ ਚਾਅ ਚੜ੍ਹਿਆ ਪਿਆ ਉਹਨਾਂ ਨੂੰ। ਹੁਨਰ ਵੀ ਬਾਹਰ ਹੀ ਖੇਡ ਰਿਹਾ ਗਾ ਤੇ ਮੈਂ ਫ੍ਰੀ ਸੀਗੀ ਤੇ ਪਹਿਲਾਂ ਤਾਂ ਮੈਂ ਬਾਹਰ ਹੀ ਬੈਠੀ ਸੀ, ਫਿਰ ਮੈਂ ਚਾਹ ਪੀਣੀ ਸੀ, ਮੈਂ ਅੰਦਰ ਆ ਗਈ, because ਮੈਨੂੰ ਤੇ ਹੁਨਰ ਦੇ ਪਾਪਾ ਨੂੰ ਕੋਲਡ ਲੱਗਿਆ ਪਿਆ ਸੀ, ਦੋਨੋਂ ਬਹੁਤ ਬਿਮਾਰ ਹੋ ਰਹੇ ਹੈਗੇ, ਕੋਲਡ ਵਗੈਰਾ ਨਾਲ ਬਹੁਤ ਪਰੇਸ਼ਾਨੀ ਹੋ ਰਹੀ ਹੈਗੀ। ਮੈਨੂੰ ਤਾਂ ਹਲੇ ਘੱਟ ਆ, because ਮੈਂ ਮੈਡੀਸਨ ਦੀਆਂ ਖਾ ਲਈਆਂ ਸੀ ਦੋ ਤਿੰਨ ਖੁਰਾਕਾਂ, ਫਿਰ ਮੇਰੀ ਆਦਤ ਆ ਵੀ ਮੈਂ ਵਿੱਚ ਛੱਡ ਦਿੰਦੀ ਹੈਗੀ ਤੇ ਉਹ ਮੈਡੀਸਨ ਫਿਰ ਹੁਨਰ ਦੇ ਪਾਪਾ ਖਾ ਗਏ, ਉਹ ਅੱਜ ਅਸੀਂ ਦੋਨੇ ਲੈ ਕੇ ਆਵਾਂਗੇ ਦਵਾਈ। ਬਹੁਤ ਔਖਾ ਹੋ ਰਿਹਾ ਕੋਲਡ ਨਾਲ, ਸਿਰ ਭਾਰੀ ਭਾਰੀ ਹੋਇਆ, ਨੱਕ ਭਾਰੀ ਭਾਰੀ ਹੋ ਰਿਹਾ, ਛਿੱਕਾਂ ਤੇ ਛਿੱਕਾਂ ਆ ਰਹੀਆਂ ਨੇਗੀਆਂ। ਤੇ ਬਸ ਇੱਥੇ ਮੈਂ ਪੀ ਰਹੀ ਸੀ ਚਾਹ ਤੇ ਹੁਨਰ ਬਾਹਰ ਆ, ਦਾਦਾ ਦਾਦੀ ਵੀ ਹੁਨਰ ਦੇ ਬਾਹਰ ਹੀ ਬੈਠੇ ਨੇਗੇ। ਮੈਂ ਵੀ ਚਾਹ ਪੀ ਕੇ ਦੇਖਦੀ ਹਾਂ, ਬਾਹਰ ਹੀ ਜਾਊਂਗੀ। ਤੇ ਅੱਜ ਠੰਡਾ ਠੰਡਾ ਜਿਹਾ ਮੌਸਮ ਆ, ਅੱਜ ਮਤਲਬ ਇੱਕ ਅਲੱਗ ਹੀ ਫੀਲਿੰਗ ਜਿਹੀ ਆ ਰਹੀ ਆ, ਮਤਲਬ ਇੱਕ ਐਨਰਜੀ ਜਿਹੀ ਆ ਰਹੀ ਆ, because ਅੱਜ ਕੰਮ ਕਰਦਿਆਂ ਨੂੰ ਨਾ ਇੰਨੀ ਗਰਮੀ ਨਹੀਂ ਲੱਗੀ, ਨਹੀਂ ਬੁਰਾ ਹਾਲ ਹੋ ਜਾਂਦਾ ਗਰਮੀ ਦੇ ਵਿੱਚ। ਤੇ ਚਲੋ ਜੀ, ਵੈਸੇ ਕੰਮ ਤਾਂ ਆਪਣਾ ਹੋ ਗਿਆ, ਕੰਮ ਤਾਂ ਮੈਂ ਤੁਹਾਨੂੰ ਹੁਣ ਕੀ ਦਿਖਾਉਣਾ ਗਾ ਕਰਦੀ ਦਾ। ਤੇ ਬਸ ਮੈਂ ਆ ਬਾਕੀ ਜੋ ਵੀ ਆਪਣੀ ਦਿਨ ਦੀ ਰੂਟੀਨ ਰਹੂਗੀ ਉਹ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਠੀਕ ਹੈ ਜੀ, ਬਣੇ ਰਹੋ ਬਲੌਗ ਦੇ ਨਾਲ।
ਹਾਂਜੀ, ਤੇ ਸਾਰੇ ਘਰੋਂ ਚਲ ਗਏ ਸੀ ਤੇ ਅਸੀਂ ਰਹਿ ਗਏ ਸੀ ਇਕੱਲੇ। ਹੁਣ ਅਸੀਂ ਹੁਣ ਇਕੱਲਿਆਂ ਨੇ ਖੇਲੀਆਂ ਖੇਲੀਆਂ ਕਰਨੀਆਂ ਨੇ। ਇਹ ਕਰ ਰਿਹਾ ਸੀਗਾ ਮੈਨੂੰ ਲਾਡ ਤੇ ਫਿਰ ਮੈਂ ਇਹਨੂੰ ਅੰਦਰ ਲੈ ਆਈ ਸੀ ਤੇ ਉੱਥੇ ਨਾ ਜਿੰਮੀ ਹੋਣੀਆਂ ਖੇਡ ਰਹੀਆਂ ਸੀਗੀਆਂ। ਜਦੋਂ ਮੈਂ ਵੀਡੀਓ ਬਣਾਉਣ ਲੱਗੀ ਉਦੋਂ ਹਟ ਗਈਆਂ। ਬਹੁਤ ਸੋਹਣਾ ਖੇਡ ਰਹੀਆਂ ਸੀ, ਮਸਤੀ ਕਰ ਰਹੀਆਂ ਸੀ। ਫਿਰ ਮੈंने ਆਵਾਜ਼ ਦੇਤੀ ਤੇ ਫਿਰ ਮੇਰੇ ਵੱਲ ਨੂੰ ਭੱਜ ਕੇ ਆ ਗਈਆਂ ਸੀਗੀਆਂ ਦੋਨੋਂ ਜਾਣੀਆਂ। ਇਹ ਇੱਕ ਦੂਜੇ ਤੇ ਸ਼ਹਿ ਜੇ ਨਹੀਂ ਲਾ ਕੇ ਖੜਦੇ ਹੁੰਦੇ ਡੌਗੀ, ਉੱਦਾਂ ਖੜੀਆਂ ਸੀਗੀਆਂ। ਦੇਖੋ, ਮੈंने ਆਵਾਜ਼ ਦੇਤੀ ਤੇ ਭੱਜ ਕੇ ਹੁਣ ਮੇਰੀ ਤਰਫ ਨੂੰ ਆ ਗਈਆਂ ਵੀ ਹਾਂ ਬੁਲਾਇਆ।
ਸਤਿ ਸ਼੍ਰੀ ਅਕਾਲ ਜੀ। ਦੁਪਹਿਰ ਦਾ ਟਾਈਮ ਹੋ ਗਿਆ ਸੀਗਾ ਤੇ ਮੈਂ ਆਪਦੀ ਨੀਂਦ ਵੀ ਲਾ ਲਈ ਸੀ, because ਮੈਂ ਅੱਜ ਸੌਂ ਗਈ ਸੀ ਹੁਣ ਦੇ ਨਾਲ। ਅੱਗੇ ਤਾਂ ਰੋਜ਼ ਹੀ ਸੌਂ ਜਾਂਦੀ ਸੀਗੀ, ਪਰ ਹੁਣ ਕਦੇ ਕਦੇ ਸੌਂਦੀ ਹੁੰਦੀ ਹਾਂ, ਕਿਉਂਕਿ ਹੁਣ ਕਦੇ ਕਦੇ ਸਾਜਰੇ ਮਤਲਬ ਛੇਤੀ ਉੱਠ ਖੜਦਾ ਘੰਟੇ ਕੁ 'ਚ ਤੇ ਇੰਨੇ 'ਚ ਨੀਂਦ ਨਹੀਂ ਆਉਂਦੀ ਤਾਂ ਕਰਕੇ।
ਅੱਜ ਇਹ ਵਧੀਆ ਸੌਂ ਗਿਆ ਤੇ ਨਾਲ ਮੈਂ ਵੀ ਸੌਂ ਗਈ। ਬਾਕੀ ਅੱਜ ਮੌਸਮ ਵੀ ਸੋਹਣਾ ਸੀ, ਨੀਂਦ ਵੀ ਸੋਹਣੀ ਆ ਗਈ, ਹੈ ਨਾ। ਤੇ ਬਸ ਦੁਪਹਿਰ ਦਾ ਟਾਈਮ ਹੋ ਗਿਆ ਸੀਗਾ, ਤਾਂ ਕਰਕੇ ਮੈਂ ਮਕਰੋਨੀ ਉਬਾਲਣੀ ਧਰਤੀ, ਬੋਇਲ ਕਰਨੀ। ਇਹ ਲੈ ਕੇ ਆਈ ਸੀਗੇ ਪਰਸੋਂ ਸੌਦਾ ਤੇ ਉਹਦੇ ਵਿੱਚ ਲੈ ਕੇ ਆਈ ਸੀ ਇਹੋ ਜਿਹਾ ਸਮਾਨ। ਮੈਂ ਕਿਹਾ ਚਲੋ ਇਹਨਾਂ ਨੂੰ ਅੱਜ ਬਣਾ ਕੇ ਦੇ ਦੂੰਗੀ। ਆਪਣਾ ਤਾਂ ਦੇਸੀ ਤਰੀਕਾ ਹੀ ਆ, ਆਪਾਂ ਕੁਝ ਜ਼ਿਆਦਾ ਐਡ ਨਹੀਂ ਕਰਦੇ ਇਹਦੇ ਵਿੱਚ। ਬਸ ਮੈਗੀ ਮਸਾਲਾ ਮੈਂ ਪਾਉਂਗੀ, ਹੋਰ ਮੈਂ ਕੁਛ ਨਹੀਂ ਇਹਦੇ ਵਿੱਚ ਪਾਉਂਦੀ। ਲਾਈਕ ਆਪਾਂ ਲੂਣ ਮਿਰਚ ਤਾਂ ਪਾਉਣਾ ਹੀ ਹੈ। ਆਲੂ ਪਾ ਲੂੰਗੀ, ਪਿਆਜ਼ ਪਾ ਲੂੰਗੀ, ਤੜਕਾ ਲਗਾ ਕੇ ਨੋਰਮਲ, ਤੇ ਬਹੁਤ ਵਧੀਆ ਬਣ ਜਾਂਦੀ ਹੁੰਦੀ ਆ। ਤੇ ਚਲੋ ਜਦੋਂ ਮਤਲਬ ਕਿ ਤੜਕਾ ਵਗੈਰਾ ਲਾਉਣ ਲੱਗੀ, ਉਦੋਂ ਉਹਨਾਂ ਨੂੰ ਫੋਨ ਕਰ ਦੂੰ, ਉਹ ਆ ਜਾਣਗੇ। ਤੇ ਬਣੇ ਰਹੋ ਜੀ ਬਲੌਗ ਦੇ ਨਾਲ। ਆ ਲਓ ਜੀ, ਮਕਰੂਨੀ ਤਾਂ ਬਸ ਬੋਇਲ ਹੋਣੀ ਮੈंने ਹੋਣੀ ਰੱਖੀ ਇਹਦੇ ਵਿੱਚ। ਸੌਰੀ, ਮੈਂ ਥੋੜ੍ਹਾ ਜਿਹਾ ਨਮਕ ਪਾਉਣਾ ਭੁੱਲ ਗਈ ਸੀ ਤੇ ਮੈਂ ਥੋੜ੍ਹਾ ਜਿਹਾ ਨਮਕ ਪਾ ਦਿੰਦੀ ਹਾਂ, ਛੇਤੀ ਬੋਇਲ ਹੋ ਜੂਗੀ।
ਮਕਰੋਨੀ ਨੂੰ ਚੰਗੀ ਤਰ੍ਹਾਂ ਬੋਇਲ ਕਰ ਲਿਆ ਸੀ, ਪਿਆਜ਼ ਵਗੈਰਾ, ਆਲੂ ਵਗੈਰਾ ਕੱਟ ਲਏ ਸੀਗੇ। ਦੋ ਚੀਜ਼ਾਂ ਹੀ ਪਾਈਆਂ ਸੀਗੀਆਂ ਮੈਂ ਤੇ ਮੈਗੀ ਮਸਾਲਾ ਮੰਗਵਾ ਲਿਆ ਸੀਗਾ ਮੈਨੇ ਇਹਨਾਂ ਤੋਂ। ਤੇ ਮੈਗੀ ਮਸਾਲਾ ਪਾ ਕੇ ਆਪਾਂ ਬਣਾਵਾਂਗੇ ਮੈਕਰੋਨੀ। ਬਹੁਤ ਟੇਸਟੀ ਬਣ ਜਾਂਦੀ ਹੈਗੀ ਤੇ ਜ਼ਿਆਦਾ ਮਸਾਲੇ ਵਗੈਰਾ ਪਾਉਣ ਦੀ ਵੀ ਲੋੜ ਨਹੀਂ, ਜ਼ਿਆਦਾ ਸੌਸਸ ਵਗੈਰਾ ਪਾਉਣ ਦੀ ਵੀ ਲੋੜ ਨਹੀਂ ਹੈਗੀ, ਬਹੁਤ ਟੇਸਟੀ ਬਣ ਜਾਂਦੀ ਹੈਗੀ। ਤੇ ਬਸ ਆਇਲ ਦੇ ਵਿੱਚ ਉੱਦਾਂ ਹੀ ਜਿੱਦਾਂ ਮੈਂ ਤੜਕਾ ਆਪਾਂ ਸਬਜ਼ੀ ਵਗੈਰਾ ਨੂੰ ਲਗਾਉਂਦੇ ਹੁੰਦੇ ਆ, ਉੱਦਾਂ ਤੜਕਾ ਵਗੈਰਾ ਲਗਾਉਂਗੀ। ਤੇ ਹੁਣ ਮੈਂ ਇੱਕ ਪਲੇਟ ਦੇ ਵਿੱਚ ਨਾ ਮੈਗੀ ਮਸਾਲਾ ਤੇ ਬਾਕੀ ਸਾਰੇ ਜੋ ਵੀ ਨਮਕ, ਮਿਰਚ, ਹਲਦੀ ਵਗੈਰਾ ਜੋ ਵੀ ਚੀਜ਼ਾਂ ਪਾਉਣੀਆਂ ਨੇ, ਉਹ ਇੱਕ ਪਲੇਟ ਦੇ ਵਿੱਚ ਕੱਢ ਲੂੰਗੀ ਸਾਰੇ ਮਸਾਲੇ ਮੈਂ। ਇੱਥੇ ਮੈਂ ਇਹੀ ਖੋਲ੍ਹ ਰਹੀ ਸੀ ਕਿ ਪੈਕਟ ਆਪਣਾ ਮੈਗੀ ਮਸਾਲੇ ਦਾ ਪੈਕਟ। ਮੈਗੀ ਵਗੈਰਾ ਹੁਣ ਸਾਡੇ ਘਰੇ ਆਉਂਦੀ ਨਹੀਂ ਹੈਗੀ, ਬੰਦ ਹੋ ਗਈ। ਤੇ ਇਹ ਵੀ ਮੈਂ ਨਹੀਂ ਖਾਊਂਗੀ, ਇੱਦਾਂ ਨਾ ਸੋਚਿਓ ਵੀ ਮੈਂ ਖਾਊਂਗੀ, ਕਿਉਂਕਿ ਮੈਨੂੰ ਬਹੁਤ ਦਿੱਕਤ ਚੱਲ ਰਹੀ ਆ। ਕੋਈ ਦੋ ਚਾਰ ਸਪੂਨ ਲੈ ਲੂੰਗੀ, ਉਹ ਅਲੱਗ ਗੱਲ ਆ, ਬਟ ਮੈਂ ਇੱਦਾਂ ਨਹੀਂ ਹੈਗਾ ਵੀ ਮੈਂ ਰੱਜ ਕੇ ਖਾਊਂਗੀ ਜਾਂ ਕਿੱਦਾਂ ਵੀ, ਕਿਉਂਕਿ ਮੈਨੂੰ ਹੁਣ ਬਹੁਤ ਇਹ ਚੀਜ਼ ਦਾ ਡਰ ਰਹਿੰਦਾ ਗਾ ਵੀ ਮੈਂ ਬਿਮਾਰ ਨਾ ਹੋ ਜਾਂ। ਸੋ ਆਪਾਂ ਨੂੰ ਆਪਣੀ ਸਿਹਤ ਤੋਂ ਵੱਧ ਕੇ ਤਾਂ ਕੁਛ ਵੀ ਨਹੀਂ ਹੁੰਦਾ ਹੈਗਾ ਤੇ ਆਪਾਂ ਨੂੰ ਆਪਣੀ ਸਹੁੰ ਲੱਗੇ ਚੀਜ਼ ਆਪਣੀ ਸਿਹਤ ਦਾ ਸਭ ਤੋਂ ਵੱਧ ਖਿਆਲ ਰੱਖਣਾ ਚਾਹੀਦਾ। ਕਿੱਦਾਂ ਜੋ ਵੀ ਅਗਰ ਕਿਸੇ ਨੂੰ ਕੋਈ ਪ੍ਰੋਬਲਮ ਆ ਤਾਂ ਪਰਹੇਜ਼ ਕਰੋ। ਪਰਹੇਜ਼ ਕਰਕੇ ਆਪਾਂ ਇੱਕ ਵਾਰ ਠੀਕ ਹੋ ਜਾਂਗੇ, ਉਸ ਤੋਂ ਬਾਅਦ ਜੋ ਖਾਓ ਜੋ ਪੀਓ। ਮੈਨੂੰ ਵੀ ਡਾਕਟਰ ਨੇ ਇੱਦਾਂ ਕਿਹਾ ਗਾ ਵੀ ਤੁਸੀਂ ਇੱਕ ਵਾਰ ਪਰਹੇਜ਼ ਕਰ ਲਓ, ਉਸ ਤੋਂ ਬਾਅਦ ਤੁਹਾਨੂੰ ਸਾਰਾ ਕੁਛ ਖਾਣ ਪੀਣ ਲਾ ਦਾਂਗੇ, ਹੈ ਨਾ। ਹੁਣ ਅਗਰ ਇੱਦਾਂ ਮੈਂ ਦਵਾਈ ਖਾਈ ਗਈ ਤੇ ਨਾਲ ਮੈਂ ਪਰਹੇਜ਼ ਵੀ ਨਾ ਰੱਖਿਆ ਤੇ ਫਿਰ ਮੈਂ ਡਾਕਟਰ ਨੂੰ ਦੋਸ਼ ਦਿੰਦੀ ਫਿਰੂੰਗੀ, ਹੈ ਨਾ, ਵੀ ਮੈਂ ਠੀਕ ਨਹੀਂ ਹੋ ਰਹੀ ਹੈਗੀ। ਡਾਕਟਰ ਨੇ ਜਿੱਦਾਂ ਵੀ ਮੈਨੂੰ ਖਾਣਾ ਪੀਣਾ ਦੱਸਿਆ ਵੀ ਆਹ ਖਾਣਾ, ਆਹ ਨਹੀਂ ਖਾਣਾ, ਉੱਦਾਂ ਤਾਂ ਕਰਨਾ ਹੀ ਪੈਂਦਾ, ਹੈ ਨਾ। ਫਿਰ ਐਵੇਂ ਜਿਹੜੀ ਸਿਚੁਏਸ਼ਨ ਹੁੰਦੀ ਆ ਉਹ ਖਰਾਬ ਹੋ ਜਾਂਦੀ ਆ ਜ਼ਿਆਦਾ। ਕੋਈ ਐਵੇਂ ਕੋਈ ਜ਼ਿਆਦਾ ਬਿਮਾਰੀ ਲੱਗੂਗੀ, ਉਸ ਤੋਂ ਪਹਿਲਾਂ ਹੀ ਆਪਣਾ ਜੋ ਵੀ ਹੈ ਨਾ ਪਰਹੇਜ਼ ਚੰਗਾ ਗਾ। ਤੇ ਬਸ ਇੱਥੇ ਤੜਕਾ ਵਗੈਰਾ ਲਾ ਕੇ ਆਲੂ ਵਗੈਰਾ ਭੁੰਨਤੇ ਸੀਗੇ ਵਿੱਚ ਤੇ ਹੁਣ ਇਹ 'ਚ ਥੋੜ੍ਹਾ ਜਿਹਾ ਪਾਣੀ ਪਾ ਦੂੰਗੀ, because macaroni ਤਾਂ ਬੋਇਲ ਹੀ ਆ, ਹੈ ਨਾ, ਉਹਨੂੰ ਤਾਂ ਆਪਾਂ ਜ਼ਿਆਦਾ ਕੋਈ ਸੇਕ ਲਵਾਉਣਾ ਨਹੀਂ ਹੈਗਾ। ਇਸ ਲਈ ਆਲੂ ਮੈਂ ਚੰਗੀ ਤਰ੍ਹਾਂ ਪਕਾ ਲੂੰਗੀ ਤਾਂ ਜੋ ਇਹ ਕੱਚੇ ਨਾ ਰਹਿ ਜਾਣ। ਹੁਨਰ ਦੇ ਪਾਪਾ ਵੀ ਘਰੇ ਆ ਗਏ ਸੀ, ਉਹ ਹੁਨਰ ਦੇ ਨਾਲ ਮੈਨੂੰ ਲੱਗਦਾ ਹਾਂ ਹੁਨਰ ਸੁੱਤਾ ਪਿਆ ਸੀਗਾ, ਉਹਦੇ ਕੋਲ ਸੀਗੇ। ਇੱਕ ਵਾਰ ਉਹ ਦੇਖ ਕੇ ਉੱਠ ਖੜਿਆ ਸੀ ਆਪਦੇ ਪਾਪਾ ਨੂੰ, ਫਿਰ ਉਹ ਗੋਦੀ 'ਚ ਪੈ ਗਿਆ ਸੀ। ਆਹ ਦੇਖੋ ਮੈਡਮਾਂ ਸਾਰਾ ਦਿਨ ਕਿਚਨ ਦੇ ਮੂਹਰੇ ਹੀ ਬੈਠੀਆਂ ਰਹਿੰਦੀਆਂ ਨੇ ਵੀ ਪਤਾ ਨਹੀਂ ਕੀ ਬਣ ਰਿਹਾ ਹੈਗਾ। ਇੱਥੇ ਇਹਨਾਂ ਦੀਆਂ ਨੀਂਦਾਂ ਪੂਰੀਆਂ ਹੁੰਦੀਆਂ ਨੇ। ਤੇ ਇੱਥੇ ਜੀ ਚਲੋ ਬੋਇਲ ਹੋਈ ਜਿਹੜੀ ਆਪਣੀ ਮਕਰੂਨੀ ਸੀ, ਉਹ ਆਪਾਂ ਸਾਰੇ ਮਸਾਲੇ ਦੇ ਵਿੱਚ, ਗ੍ਰੇਵੀ ਦੇ ਵਿੱਚ ਪਾਤੀ ਸੀ ਤੇ ਆਪਣੀ ਮਕਰੂਨੀ ਆ ਜਿਹੜੀ ਬਣ ਕੇ ਤਿਆਰ ਹੋ ਗਈ ਆ। ਇਸ ਤੋਂ ਬਾਅਦ ਅਸੀਂ ਮਕਰੂਨੀ ਇੰਜੋਏ ਕੀਤੀ। ਮੈਂ ਖਾਧੀ ਸੀ, ਚਾਰ ਪੰਜ ਸਪੂਨ ਲੈ ਲਏ ਸੀ, ਇੱਦਾਂ ਨਹੀਂ ਹੈਗਾ ਮੈਂ ਬਿਲਕੁਲ ਨਹੀਂ ਖਾਧੀ, ਮੈਂ ਖਾਧੀ ਸੀ, ਥੋੜ੍ਹੀ ਖਾਧੀ ਸੀਗੀ।
ਤੇ ਫਿਰ ਇੱਧਰ ਦੇਖੋ ਇਹਨਾਂ ਦੀ ਮੌਜ ਮਸਤੀ ਚੱਲ ਰਹੀ ਹੈ। ਇਹ ਲੜ ਨਹੀਂ ਰਹੀਆਂ, ਇਹ ਖੇਡ ਰਹੀਆਂ ਨੇਗੀਆਂ। ਤੇ
ਇੱਥੇ ਪਿਆ ਹੋਇਆ ਹੁਨਰ ਦੇ ਆ ਆ ਮੇਰੇ ਕੱਪੜੇ, ਆ ਵੀ ਮੇਰੇ ਕੱਪੜੇ ਸਾਰੇ ਆਉਣ ਜਾਣ ਵਾਲੇ, ਕੁਝ ਅਨਸਟਿਚ ਨੇਗੇ। ਆ ਸਾਰੇ ਹੁਨਰ ਦੇ ਕੱਪੜੇ, ਪੂਰਾ ਗਾਹ ਪਿਆ ਪਿਆ। ਹੁਣ ਇਹਨਾਂ ਨੂੰ ਚੱਕ ਕੇ ਹੁਣ ਇਹਨਾਂ ਨੂੰ ਮੈਂ ਸੈੱਟ ਕਰਨਾ। ਇੱਕ ਵਾਰ ਇਹਨਾਂ ਨੂੰ ਮੈਂ ਬੈੱਡ ਤੇ ਰੱਖ। ਚੱਲ ਹੁਨਰ, ਇਹ ਨਹੀਂ ਕੱਢਣੇ, ਇਹ ਤਾਂ ਮੰਮਾ ਦੇ ਨੇ। ਪਹਿਲਾਂ ਤੇਰੇ ਕਰਦੀ ਹੈ ਨਾ ਆਪਾਂ, ਜਿਹੜੇ ਨਹੀਂ ਪਾਉਣ ਵਾਲੇ ਉਹ ਸਾਰੇ ਆਪਾਂ ਕੱਢਦੇ ਅੱਜ। ਆ ਜਾ, ਚੱਕ ਕੇ ਉਹ ਬੈੱਡ ਤੇ ਰੱਖ ਦੋ ਪੁੱਤ, ਜਿਹੜੇ ਥੱਲੇ ਗਿਰਦੇ ਆ ਉਹ ਬੈੱਡ ਤੇ ਰੱਖ ਦੇ ਬਾਹਰ। ਕੀ ਗਿਰ ਗਿਆ? ਉਰੇ ਆ ਜਾ, ਆ ਦੇਖਿਓ ਉਰੇ ਹੁਨਰ, ਕੱਪੜੇ ਉਰੇ ਚੱਕ ਲਿਆ, ਆ ਚੱਕ ਲਿਆ, ਸਾਰੇ ਚੱਕ ਲਿਆ ਪੁੱਤ, ਪੈਰਾਂ ਥੱਲੇ ਮਿੱਟੀ ਲੱਗੂਗੀ ਉਹਨਾਂ ਦੇ। ਆ ਤੇਰੀਆਂ ਸਾਰੀਆਂ ਜਿਹੜੀਆਂ ਅੰਡਰ ਸ਼ਰਟ ਨਾ ਬਨੈਣਾਂ ਨੇ ਨਾ ਤੇਰੇ, ਕੋਈ ਵੀ ਪਾਉਣ ਵਾਲੀ ਨਹੀਂ ਹੈਗੀ। ਆ ਕੁਛ ਆਹ ਸਮਾਨ ਪਿਆ। ਆ ਹੁਨਰ ਦੇ ਪਾਪਾ ਦੀ ਫੋਟੋ ਵਿਆਹ ਤੋਂ ਪਹਿਲਾਂ ਦੀ। ਬੜਾ ਸ਼ੌਕੀਨ ਸੀਗਾ ਮੁੰਡਾ। ਵਿਆਹ ਤੋਂ ਬਾਅਦ ਤਾਂ ਕੁੜੀ ਮੁੰਡੇ ਦੋਨਾਂ ਦੀ ਸ਼ੌਕੀਨੀ ਰੁੱਲ ਜਾਂਦੀ ਆ। ਬਾਬਾ ਬਾਬਾ ਲੈਣੀ ਆ, ਆ ਫੜਾ ਦੋ ਮੈਨੂੰ ਥੋੜੇ। ਹੁਣ ਮੈਨੂੰ ਹੁਣ ਜੇ ਮੈਨੂੰ ਬਾਕਸ ਮਿਲ ਜਾਣ ਤਾਂ ਬਾਹਲੀ ਚੰਗੀ ਗੱਲ ਆ। ਉਹ ਬਾਕਸ ਤਾਂ ਵੱਡਾ ਨਾ, ਉਹ ਤਾਂ ਨਾਲੇ ਉਹਦਾ ਹੈਗਾ, ਉਹ ਨਹੀਂ ਫਾੜਨਾ ਆਪਾਂ।
ਹਾਂਜੀ, ਤੇ ਇੱਥੇ ਕੱਪੜੇ ਮੈਂ ਛਾਂਟਣ ਲੱਗ ਗਈ ਸੀ ਜਿਹੜੇ ਹੁਨਰ ਦੇ ਬਿਲਕੁਲ ਹੀ ਨਹੀਂ ਆਉਂਦੇ ਤੇ ਕੁਛ ਜਿਹੜੇ ਆਉਂਦੇ ਨੇ ਜਾਂ ਕਿੱਦਾਂ ਵੀ ਨੇ, ਉਹ ਸਾਰੇ ਛਾਂਟ ਮੈਂ ਛਾਂਟ ਕੇ ਮੈਂ ਅਲੱਗ-ਅਲੱਗ ਰੱਖਣ ਲੱਗ ਗਈ ਸੀ। ਬਹੁਤ ਜ਼ਿਆਦਾ ਖਲਾਰਾ ਪੈ ਜਾਂਦਾ, ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਓ ਹੈ ਨਾ, ਖਲਾਰਾ ਤਾਂ ਪੈ ਹੀ ਜਾਂਦਾ ਗਾ। ਅਤੇ ਹੁਣ ਬੱਚੇ ਦੇ ਨਾਲ ਇੰਨਾ ਕੰਮ ਵੀ ਮੇਰੇ ਤੋਂ ਨਹੀਂ ਹੁੰਦਾ ਹੈਗਾ, because ਘਰ ਦੇ ਸਾਰੇ ਜਿਹੜੇ ਰੈਗੂਲਰਲੀ ਕੰਮ ਹੁੰਦੇ ਨੇ, ਜ਼ਿਆਦਾ ਜ਼ਰੂਰੀ ਹੁੰਦੇ ਨੇ, ਉਹ ਵੀ ਹੋ ਜਾਂਦੇ ਆ ਨਾ ਡੇਲੀ ਦੇ। ਅਤੇ ਫਿਰ ਇੱਦਾਂ ਸਾਫ਼ ਸਫਾਈਆ ਜਿਹਾ ਬਹੁਤ ਔਖਾ ਮੇਰੇ ਤੋਂ ਹੁੰਦਾ ਗਾ, ਪਰ ਜਿੰਨਾ ਵੀ ਹੁੰਦਾ ਮੈਂ ਕਰ ਲੈਂਦੀ ਹੈਗੀ। ਅਤੇ ਥੋੜ੍ਹਾ ਜਿਹਾ ਚਲੋ ਵੱਡਾ ਹੋ ਗਿਆ ਗੇ, ਫਿਰ ਤਾਂ ਉਹੀ ਗੱਲ ਆਪਾਂ ਨੇ ਵੱਟ ਕੱਢ ਦੇਣੇ ਹੈਗੇ।
ਲਓ ਜੀ, ਹੁਨਰ ਦੇ ਕੱਪੜੇ ਤਾਂ ਮੈਂ ਸੈੱਟ ਕਰਤੇ ਹੈਗੇ। ਨੀਚੋਂ ਹਲੇ ਮੇਰਾ ਕੰਮ ਰਹਿੰਦਾ ਹੈਗਾ, ਹੌਲੀ ਹੌਲੀ ਕਰੂੰਗੀ। ਇੱਧਰ ਇਹਦੇ ਟੀ-ਸ਼ਰਟਾਂ ਆ ਗਈਆਂ ਸਾਰੀਆਂ, ਆ ਵੀ ਇਹਦੀਆਂ ਟੀ-ਸ਼ਰਟਾਂ ਨੇ। ਇੱਧਰ ਇਹਦੇ ਕੁਛ ਜੀਨ ਦੇ ਸ਼ਾਰਟਸ ਤੇ ਇਹਦੀਆਂ ਸ਼ਰਟਾਂ ਵਗੈਰਾ ਨੇਗੀਆਂ ਤੇ ਇੱਦਾਂ ਸੈੱਟ ਹੋ ਗਏ। ਕੁਛ ਕੱਪੜੇ ਇਹਦੇ ਉੱਧਰ ਪਏ ਨੇਗੇ, ਉਹ ਮੈਂ ਉੱਧਰ ਹੀ ਰੱਖੂੰਗੀ, ਉਹਨਾਂ ਨੂੰ ਵੀ ਸੈੱਟ ਕਰਕੇ ਰੱਖੂੰਗੀ।